ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਮਾਰਨਿੰਗ ਟਾਈਮ ਹੈਗਾ ਜੀ, ਸਵੇਰ ਸਵੇਰ ਦਾ ਟਾਈਮ। ਮੌਸਮ ਬਹੁਤ ਹੀ ਹੁਣ ਠੰਡਾ ਠੰਡਾ ਹੋਣ ਲੱਗ ਪਿਆ, ਠੰਡ ਵੱਧ ਗਈ ਹੈ। ਅੱਜ ਗੇਂਦੇ ਦਾ ਬੜਾ ਸੋਹਣਾ ਫੁੱਲ ਖਿੜ ਗਿਆ ਏ, ਬਾਕੀ ਹਲੇ ਖਿੜਨ ਵਾਲੇ ਐ। ਸਰਦੀਆਂ ਦਾ ਮੌਸਮ ਆ ਗਿਆ ਏ, ਹੁਣ ਫੁੱਲਾਂ ਦੀ ਬਹਾਰ ਆਊਗੀ ਜੇ ਜ਼ਿਆਦਾ ਠੰਡ ਨਾ ਪਵੇ ਤਾਂ। ਆਹ ਵੀ ਦੇਖੋ, ਛੋਟਾ ਜਿਹਾ ਵਾਈਟ ਫੁੱਲ, ਅਤੇ ਇੱਧਰ ਆਹ ਵਾਲੇ ਕਿਹੜੇ ਹੁੰਦੇ ਆ, ਨਾਮ ਨਹੀਂ ਮੈਨੂੰ ਪਤਾ ਇਹਨਾਂ ਦਾ, ਇਹ ਵੀ ਲੱਗ ਗਏ ਆ ਖਿਲਣ। ਹਾਂ ਦੇਖੋ, ਮੈਂ ਨਾ ਔਨਲਾਈਨ ਇਹ ਰੇਸ਼ਮੀ ਥਰੈਡ ਜਿਹਾ ਸਮਝ ਕੇ ਮੰਗਵਾਏ ਸੀ, ਇਹ ਹੋਰ ਚੀਜ਼ ਆ ਗਈ। ਕਾਫੀ ਸਾਰੇ ਕਲਰ ਹੈ ਇਹਦੇ ਵਿੱਚ। ਹੁਣ ਮੈਂ ਇਹਨਾਂ ਦਾ ਯੂਜ਼ ਕਿੱਦਾਂ ਕਰਾਂ ਅਤੇ ਮੈਂ ਇੱਕ ਥੋੜ੍ਹਾ ਜਿਹਾ ਆਈਡੀਆ ਲਗਾ ਰਹੀ ਹਾਂ। ਆਹ ਦੇਖੋ, ਮੈਂ ਕਰੋਸ਼ੀਏ ਦੇ ਨਾਲ ਨਾ ਇਹ ਚੈਨ ਜਿਹੀ ਬਣਾਈ ਹੈ। ਮਤਲਬ ਇੱਦਾਂ ਦੀ ਕੋਈ ਚੈਨ ਬਣਾ ਕੇ ਆਪਾਂ ਸੂਟਾਂ ਵਗੈਰਾ 'ਤੇ ਜਾਂ ਦੁਪੱਟਿਆਂ ਵਗੈਰਾ 'ਤੇ ਲਗਾ ਸਕਦੇ ਹਾਂ ਕਿਤੇ ਵੀ। ਅਤੇ ਆਹ ਨਾ ਮੇਰਾ ਬਲੈਕ ਸੂਟ ਹੈਗਾ ਏ ਵੈਲਵਟ ਦੇ ਵਿੱਚ ਪਲੇਨ, ਮੈਂ ਸੋਚਦੀ ਹਾਂ ਇਹਦੇ ਉੱਪਰ ਲਗਾਵਾਂ ਸਿਲਵਰ ਕਲਰ ਦੀ ਬਣਾ ਕੇ, ਕਿਉਂਕਿ ਇਹਦੇ ਜਿਹੜੇ ਨੈਕ ਦੇ ਉੱਪਰ ਆ ਨਾ ਉਹ ਥੋੜ੍ਹਾ ਜਿਹਾ ਸਿਲਵਰ ਕਲਰ ਦਾ ਲੱਗੀ ਹੋਈ ਆ ਪੱਟੀ ਜਿਹੀ ਇੱਦਾਂ ਦੀ, ਦੇਖੋ ਆ ਕਿਨਾਰੀ ਜਿਹੀ, ਅਤੇ ਮੈਂ ਸਿਲਵਰ ਕਲਰ ਦੇ ਬਟਨ ਲਗਾਏ ਆ। ਅਤੇ ਸਿਲਵਰ ਕਲਰ ਦੀ ਮੈਂ ਨਾ ਇਹ ਕਰੋਸ਼ੀਏ ਦੇ ਨਾਲ ਆਹ ਵਾਲੀ ਬੁਣ ਕੇ ਲਗਾਉਂਦੀ ਹਾਂ, ਦੇਖਦੇ ਹਾਂ ਲਗਾ ਕੇ ਸੋਹਣੀ ਲੱਗੂਗੀ। ਅਤੇ ਆਹ ਦੇਖੋ, ਇੱਦਾਂ ਦੀ ਬਣਾ ਕੇ ਨਾ ਮੈਂ ਪੱਲੇ ਦੇ ਉੱਪਰ ਲਗਾ ਦੇਣੀ ਆ, ਮੂਹਰੇ ਮੂਹਰੇ ਮੂਹਰਲੇ ਪੱਲੇ 'ਤੇ। ਆਹ ਦੇਖੋ, ਬਣਾ ਕੇ ਮੈਂ ਲਗਾ ਦਿੱਤੀ ਹੈ ਜੀ। ਦੇਖੋ, ਦੱਸਿਓ ਕਮੈਂਟ ਕਰਕੇ ਵੀ ਕਿੱਦਾਂ ਦੀ ਲੱਗੀ ਹੈ। ਮੈਨੂੰ ਤਾਂ ਬਹੁਤ ਸੋਹਣੀ ਲੱਗ ਰਹੀ ਹੈ। ਸਿੰਗਲ ਲਗਾਉਣ ਨਾਲੋਂ ਨਾ ਕਰੋਸ਼ੀਏ ਦੇ ਨਾਲ ਇੱਦਾਂ ਦੀ ਬਣਾ ਕੇ ਚੇਨ ਜਿਹੀ ਉਹ ਲਗਾ ਦਿੱਤੀ ਹੈ ਮੈਂ, ਬਹੁਤ ਸੋਹਣੀ ਲੱਗ ਰਹੀ ਹੈ। ਵਿਹਲਿਆਂ ਨੂੰ ਹੋਰ ਕੋਈ ਕੰਮ ਹੁੰਦਾ ਨਹੀਂ ਹੈ। ਦੇਖੋ, ਹੁਣ ਮੈਂ ਨਾ ਆਹ ਇੱਕ ਵਾਈਟ ਦੁਪੱਟਾ ਪਿਆ ਸੀ ਕੋਟਨ ਜਿਹੇ ਦਾ, ਮੈਂ ਸੋਚਿਆ ਚੱਲ ਇਹ ਬਿਲਕੁਲ ਪਲੇਨ ਹੈ, ਇਹਦੇ ਉੱਪਰ ਨਾ ਇੱਦਾਂ ਦੀ ਕਿਨਾਰੀ ਜਿਹੀ ਲਗਾ ਦਿੰਦੀ ਹਾਂ। ਇਹ ਮੇਰੇ ਕੋਲ ਪਈ ਸੀਗੀ ਉੱਨ ਅਤੇ ਕਰੋਸ਼ੀਏ ਦੇ ਨਾਲ ਮੈਂ ਇਹ ਲਗਾ ਰਹੀ ਹਾਂ। ਦੇਖੋ, ਇੱਦਾਂ ਦੀ ਬਣਾ ਕੇ। ਇੱਦਾਂ ਦੇ ਨਾ ਮੈਨੂੰ ਕੰਮ ਬੜੇ ਵਧੀਆ ਲੱਗਦੇ ਨੇ, ਨਾਲੇ ਟਾਈਮ ਪਾਸ ਹੋ ਜਾਂਦਾ ਏ। ਅਤੇ ਦੇਖੋ, ਆਹ ਪੂਰੀ ਦੁਪੱਟੇ ਦੇ ਉੱਪਰ ਮੈਂ ਲਗਾ ਦਿੱਤੀ ਹੈ, ਸੋਹਣੀ ਲੱਗ ਰਹੀ ਹੈ ਮੈਰੂਨ ਕਲਰ ਦੀ ਵਾਈਟ ਦੇ ਉੱਪਰ।
ਆ ਗਿਆ ਜੀ ਹਨੀ ਵੱਲੋਂ ਭੇਜਿਆ ਪਾਰਸਲ। ਮੈਂ ਸੋਚਿਆ ਚਲੋ ਵੀਡੀਓ ਬਣਾ ਲਾਂਗੀ ਪਹਿਲਾਂ ਹੀ, ਹੁਣੇ ਹੀ ਮੈਨੂੰ ਆਇਆ ਸੀ ਫੋਨ ਅਤੇ ਲੱਗ ਤਾਂ ਮੋਬਾਇਲ ਰਿਹਾ ਏ। ਦੇਖਦੇ ਹਾਂ ਵਿੱਚੋਂ ਕੀ ਨਿਕਲਦਾ ਏ। ਆਹ ਵਾਲੇ ਸ਼ੂਜ਼ ਹੈਗੇ ਆ, ਇਹ ਵੀ ਆਪਣੇ ਡੈਡੀ ਵਾਸਤੇ ਹੀ ਹੋਣਗੇ।
ਲੱਭਦਾ ਵਧੀਆ ਵਧੀਆ ਕੰਮ ਕਰਦੇ
ਹਨੀ ਹਨੀ ਨੇ ਹੀ ਭੇਜੇ।
ਹੈ। ਇਹ ਮੋਬਾਈਲ ਹਨੀ ਨੇ ਤੇ ਵਾਹਿਗੁਰੂ,
ਹਨੀ ਨੇ ਮੋਬਾਇਲ ਤੁਹਾਨੂੰ ਮੋਬਾਇਲ ਮਿਲ ਗਿਆ, ਤੁਹਾਨੂੰ ਗਿਫਟ ਤੁਹਾਡੇ ਬਰਥਡੇ ਦਾ, ਬਰਥਡੇ ਦਾ ਐਡਵਾਂਸ ਗਿਫਟ ਮਿਲ ਗਿਆ।
ਉਹ ਮੋਬਾਈਲ ਤਾਂ ਮਿਲ ਗਿਆ। ਇਹਦਾ ਮੈਨੂੰ ਇਹ ਤਾਂ ਮੈਨੂੰ ਕੁਝ ਹੋਰ ਤਰ੍ਹਾਂ ਦਾ ਲੱਗਦਾ।
ਕਿੱਦਾਂ? ਸੈਮਸੰਗ ਦਾ ਏ।
ਸੈਮਸੰਗ ਦਾ, ਇਹ ਤਾਂ ਆਈਫੋਨ ਵਰਗਾ।
ਹਾਂ, ਸੈਮਸੰਗ ਦਾ ਏ।
ਇਹ ਹਨੀ ਨੇ ਭੇਜਿਆ।
ਹਾਂ
ਹਨੀ thanks ਤਾਂ ਮੈਂ ਨਹੀਂ ਕਹਿੰਦਾ, ਮੇਰੇ ਪੁੱਤ ਦੀ ਕਮਾਈ ਦਾ ਫੋਨ ਆ, ਇਹ ਖਰਾਬ ਨਹੀਂ ਹੋਊ।
ਹਾਂ, ਖਿਆਲ ਨਾਲ ਰੱਖਿਓ ਨਾ ਫਿਰ। ਕੀ ਕਹਿਣਾ ਚਾਹੋਗੇ? ਐਡਵਾਂਸ ਵਿੱਚ ਤੁਹਾਨੂੰ ਗਿਫਟ ਮਿਲ ਗਿਆ, birthday gift.
emotional Emotional
emotional ਹੋ ਗਏ Dr.Saab, ਇਮੋਸ਼ਨਲ ਹੋ ਗਏ। ਹਾਂ, ਸ਼ੂਜ਼ ਦੇਖ ਲਿਓ ਪਾ ਕੇ। ਕਹਿੰਦਾ ਡੈਡੀ ਦੇ ਆ ਗਏ ਤਾਂ ਡੈਡੀ ਕਹਿੰਦਾ ਮੈਂ ਤਾਂ ਵੈਸੇ ਹੀ ਭੇਜ ਦਿੱਤੇ ਨੇ।
ਕਿਉਂ ਖਾਤੇ ਅੱਗੇ ਕਿਹੜਾ ਮੇਰੇ ਕੋਲ ਘੱਟ ਨੇ ਇਹ।
ਮੈਂ ਤਾਂ ਕਿਹਾ ਸੀ, ਮੈਂ ਕਿਹਾ ਤੇ ਡੈਡੀ ਕੋਲ ਸ਼ੂਜ਼ ਦੀ ਕੋਈ ਘਾਟ ਹੈ?
ਉਹੀ ਗੱਲ ਆ। ਜਿਉਂਦਾ ਰਹਿ ਪੁੱਤਰਾ,
ਲੰਬੀਆਂ ਉਮਰਾਂ ਕਰੇ ਪਰਮਾਤਮਾ ਬੱਚਿਆਂ ਦੀਆਂ, ਮੇਰਿਆਂ ਦੀਆਂ
ਰੱਬ ਬਰਕਤਾਂ ਵਾਧਾ ਪਾਵੇ।
ਕਮਾਈਆਂ ਵਿੱਚ ਬਾਬਾ ਜੀ ਬਰਕਤਾਂ ਪਾਉਣ, ਹੋਰ ਤਰੱਕੀਆਂ ਬਖਸ਼ਣ, ਐਵੇਂ ਮਾਂ ਬਾਪ ਨੂੰ ਖੁਸ਼ ਕਰਦੇ ਰਹਿਣ।
ਨਾਪ ਨਹੀਂ ਗਾ ਹੈ ਬਈ, ਪੂਰੇ ਵੱਡਾ ਪੂਰੇ ਨਾਪ ਨੇ ਸਮਝ ਲਓ।
ਐਵੇਂ ਹੈਂ। ਇਹ ਬੜੇ ਸੋਹਣੇ ਆ। ਹੈਂ, ਦਿਖਾਇਓ।
ਹੂੰ,
ਹਾਂ, ਬਹੁਤ ਸੋਹਣੇ ਸ਼ੂਜ਼ ਹੈ।
ਇਹੀ ਨਾਪ ਆ ਮੇਰਾ।
ਤੁਸੀਂ ਇੱਦਾਂ ਦੇ ਹੀ ਪਾਉਂਦੇ ਹੁੰਦੇ ਹੋ ਜ਼ਿਆਦਾਤਰ, ਤੁਹਾਨੂੰ ਆਹੀ ਇੱਦਾਂ ਦੇ ਹੀ ਪਸੰਦ ਨੇ ਨਾ।
ਹਾਂ ਹੂੰ, ਬਿਲਕੁਲ। ਇਹ ਕੰਪਨੀ ਕਿਹੜੀ ਹੈ?
ਕਿਹੜੀ ਹੈ?
ਐਡੀਡਾਸ। ਬਹੁਤ ਸੋਹਣੇ ਨੇ ਔਰ ਫਿੱਟ ਵੀ ਪੂਰੇ ਨੇ ਮੇਰੇ, ਇਹ ਵੀ ਗੱਲ ਆ। ਨਾ ਇਹ ਵੱਡੇ ਨੇ, ਨਾ ਇਹ ਛੋਟੇ ਨੇ।
ਚਲੋ।
Thank you ਇਹਦਾ ਲਈ। ਇਹ ਮੈਨੂੰ Nishu ਨੇ ਲੱਗਦੇ ਨੇ ਭੇਜੇ ਹੋਏ, ਮੈਨੂੰ ਪੱਕਾ ਲੱਗਦਾ
ਸ਼ੂਜ਼ ਸ਼ੂਜ਼ ਹਾਂ, Nishu ਨੇ ਭੇਜੇ ਹੋਣਗੇ, ਹੋ ਸਕਦਾ।
ਹੈਂ। ਹਾਂ ਹਾਂ, ਪੱਕੀ ਗੱਲ ਹੈ। ਹੁਣ ਆਹ ਦੇਖੀਏ ਇਹਦਾ ਇਹਦਾ ਤਾਂ ਤਾਰ ਨਹੀਂ ਆਈ।
ਫੋਨ ਦਾ ਪਤਾ ਨਹੀਂ, ਇੱਦਾਂ ਹੀ ਸੀ ਬਸ।
ਚੱਲ ਤਾਰ ਲਿਆਵਾਂਗੇ।
ਚਾਰਜਰ ਤਾਂ ਪਹਿਲਾਂ ਆ ਗਿਆ ਏ।
ਹਾਂ, ਉਹਦਾ ਫੋਨ ਹੀ ਬੜਾ ਸੋਹਣਾ ਹੈ।
ਤੁਸੀਂ ਇੱਦਾਂ ਕਰੋ, ਮੇਰੇ ਕੋਲ ਵੀ ਸੈਮਸੰਗ ਦਾ, ਮੇਰੇ ਨਾਲ ਬਟਾ ਲਓ।
ਲੈ ਲੈ ਯਾਰ, ਗੱਲ ਆ ਕੋਈ ਤੇ।
ਤੁਸੀਂ ਤੁਸੀਂ ਤਾਂ ਭੰਨ ਤੁਸੀਂ ਤਾਂ ਭੰਨਣਾ ਹੀ
ਉਹ ਤੇਰੇ ਨਾਲ ਫਿਰ ਇਹ ਚੰਗਾ ਯਾਰ।
ਤੁਸੀਂ ਤਾਂ ਭੰਨਣਾ ਹੀ ਆ। ਇਹ ਮੈਂ ਸਾਂਭ ਕੇ ਰੱਖੂੰਗੀ, ਤੁਸੀਂ ਮੇਰੇ ਵਾਲਾ ਲੈ ਲਓ।
ਇਹ ਚੱਲਿਆ ਕਿਉਂ ਨਹੀਂ ਇਹ?
ਪਤਾ ਨਹੀਂ।
ਚਾਰਜ ਕਰਨਾ ਪਊਗਾ।
ਚਾਰਜ ਕਰਨ ਵਾਲਾ ਹੈ। ਹੋਰ ਕੀ, ਮੇਰਾ ਵੀ ਸੈਮਸੰਗ ਦਾ ਹੀ ਹੈ, ਹਨੀ ਨੇ ਲੈ ਕੇ ਦਿੱਤਾ ਹੋਇਆ।
ਇਹ ਮੈਨੂੰ ਤਾਂ ਆਈਫੋਨ ਵਰਗਾ ਲੱਗਦਾ ਯਾਰ, ਲੱਗਦਾ ਹੀ ਨਹੀਂ ਮੈਨੂੰ ਤਾਂ ਸੈਮਸੰਗ ਦਾ ਤਾਂ ਇਹ। ਹੈ ਥੋੜਾ ਵੱਡਾ ਹੀ, ਮੈਂ ਇੱਕ ਹੈਂਡੀ ਗਿਆ ਸੀਗਾ।
ਹੂੰ।
ਚਲੋ ਵਧੀਆ ਬਾਈ।
ਸਾਂਭ ਕੇ ਰੱਖਿਓ। ਚਲੋ ਰੋਟੀ ਪਾਵਾਂ।
ਹਾਂ, ਰੋਟੀ ਦੇ। Thank you. ਹੈਗੀ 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 ਹੈਗੀ।
ਬੇਰਾ ਨਿਕਲ ਤਾਂ ਆਈ ਤਾਰ ਇਹਦੇ ਵਿੱਚ।
ਹਮ, ਵਿੱਚ ਸੀ, ਵਿੱਚ ਫਸਾਈ ਹੋਈ ਸੀ ਉਹਦੇ ਬਾਕਸ ਦੇ ਵਿੱਚ।
ਹੂੰ।
ਹਾਂਜੀ, ਇਦਾਂ ਦੀ ਹੈ, ਦੋਨਾਂ ਪਾਸੇ ਦੀ ਇੱਕੋ ਜਿਹੀ ਹੈ।